ਨੂੰ ਬਸ ਮਾਰ ਕੁੱਟ ਕਰਕੇ ਤੇ ਬਲਕਤ ਕਾਤ ਕਰ ਦਿੱਤਾ।
ਬਲਾਤਕਾਰ, ਜ਼ਬਰਦਸਤੀ?
ਹਾਂ। ਹਾਂ, ਜ਼ਬਰਦਸਤੀ।
ਕੁੜੀ ਨੂੰ ਕੀ ਦੱਸਿਆ ਤੁਹਾਨੂੰ ਆ ਕੇ ਸਭ?
ਹਾਂ, ਦੱਸਿਆ। ਕੱਪੜੇ ਲਿਬੜੇ ਪਏ ਸੀ ਉਹਦੇ ਸਾਰੇ, ਬਲੱਡ ਪਈ ਜਾਂਦਾ ਸੀ।
ਅੱਛਾ, ਤੇ ਆ ਮੱਧ
ਇਹ ਪੰਜਾਹ ਪਰਸੈਂਟ ਦਿਮਾਗ।
ਦਿਮਾਗ ਠੀਕ ਹੈ।
ਜਾਈਏ ਦੱਸ ਦੇ।
ਕਿਉਂ ਮਾਰੀ ਓਏ? ਮੈਂ ਫੋਨ ਆ ਲੈ ਲੈ, ਮੈਂ ਤੁਹਾਡੇ ਅੱਗੇ ਹੱਥ ਜੋੜੀ, ਕਿਉਂ ਮੈਨੂੰ ਗਰੀਬਣੀ ਨੂੰ ਫਸਾ ਦੇ ਜੀ? ਆਏ।
ਚਲੋ ਨਾ, ਉਹ ਤਾਂ ਕੁੱਤਾ ਫਸਿਆ ਫਸਿਆ, ਆਪਾਂ ਤਾਂ ਨਾ ਫਸ ਗਏ।
ਨਾ ਹੋਰ ਕੀ ਹੋਣਾ, ਹੋਰ ਕੀ ਹੋਣਾ?
ਕੋਈ ਇਹਨੂੰ ਸਮਝ ਨਹੀਂ, ਕੋਈ ਇਹਨੂੰ ਪਤਾ ਨਹੀਂ। ਪੰਜਾਹ ਪਰਸੈਂਟ ਦਾ ਦਿਮਾਗ ਹੈ ਤੇ ਮੇਰੇ ਨਾਲ ਬਹੁਤ ਧੱਕਾ ਹੋ ਗਿਆ ਤੇ ਮੈਨੂੰ ਇਨਸਾਫ ਚਾਹੀਦਾ, ਇਹਨੂੰ ਫਾਂਸੀ ਚਾਹੀਦੀ ਹੈ।
ਰਹਿਣ ਵਾਲੇ ਤੁਸੀਂ?
ਜੀ, ਕੁਮਾਰ ਵਾਲੀ ਗਲੀ ਚ।
ਕੁਮਾਰ ਵਾਲੀ ਗਲੀ 'ਚ? ਤੇ ਕੀ ਹਰਕਤ ਕੀ ਹੋਈ ਲੜਕੀ ਨਾਲ?
ਹਾਂ, ਭੱਟੀਆਂ ਵਾਲੀ ਬਸਤੀ।
ਤੁਸੀਂ ਕਿੱਥੇ?
ਮੈਂ ਜੀ ਕੰਮ ਤੇ ਗਈ ਸੀ ਤੇ ਘਰੇ ਆਇਆ, ਮਗਰੋਂ ਕੁੱਟਮਾਰ ਵੀ ਕੀਤੀ ਏ।
ਹੂੰ ਹੂੰ।
ਠੀਕ ਹੈ।
ਕੌਣ ਆਇਆ, ਕੌਣ ਸੀਗਾ ਜਿਹੜੇ ਜਿਹਨੇ ਹਰ?
ਮੁੰਡਾ ਰਾਜੂ ਹੈਗਾ ਯਾਰੇ ਵਾਲੇ ਦਾ।
ਹਾਂਜੀ, ਪਹਿਲਾਂ ਵੀ ਆਉਣ ਜਾਣ ਹੈਗਾ ਸੀ?
ਆਹੋ, ਆਊ ਜਾਂਦਾ ਸੀ ਘਰੇ। ਮੈਂ- ਰਿਸ਼ਤੇਦਾਰੀ ਤਾਂ ਨਹੀਂ, ਮਾੜੀ ਮੋਟੀ ਜੀ ਸੀ।
ਰਿਸ਼ਤੇਦਾਰੀ ਜਾਂ ਉਹ ਹੈ? ਬੋਲ ਚਾਲ ਹੈਗਾ ਸੀ?
ਹਾਂ ਹਾਂ ਹਾਂ।
ਅੱਛਾ, ਤੇ ਕ- ਤੁਸੀਂ ਕਿੱਥੇ ਗਏ ਸੀ?
ਮੈਂ ਕੰਮ ਤੇ ਗਈ ਸੀ।
ਅੱਛਾ, ਕੰਮ ਤੇ ਗਏ ਸੀ।
ਗੁੜੀਆ ਕੱਲੀ ਸੀ ਘਰੇ।
ਹਾਂ ਹਾਂ, ਕੀ ਗੁੜੀਆ ਨੇ ਕੀ ਕਹਿੰਦਾ?
ਗੁੜੀਆ ਨੂੰ ਬਸ ਮਾਰ ਕੁੱਟ ਕਰਕੇ ਤੇ ਬਲਕਤ ਕਾਤ ਕਰ ਦਿੱਤਾ।
ਬਲਾਤਕਾਰ, ਜ਼ਬਰਦਸਤੀ?
ਹਾਂ। ਹਾਂ, ਜ਼ਬਰਦਸਤੀ।
ਕੁੜੀ ਨੂੰ ਕੀ ਦੱਸਿਆ ਤੁਹਾਨੂੰ ਆ ਕੇ ਸਭ?
ਹਾਂ, ਦੱਸਿਆ। ਕੱਪੜੇ ਲਿਬੜੇ ਪਏ ਸੀ ਉਹਦੇ ਸਾਰੇ, ਬਲੱਡ ਪਈ ਜਾਂਦਾ ਸੀ।
ਅੱਛਾ, ਤੇ ਆ ਮੱਧ
ਇਹ ਪੰਜਾਹ ਪਰਸੈਂਟ ਦਿਮਾਗ।
ਦਿਮਾਗ ਠੀਕ ਹੈ ਬਿਲਕੁਲ, ਮੱਧ
ਹਾਂ ਹਾਂ, ਅੱਧ ਹਾਂ, ਕੋਈ ਸਮਝ ਨਹੀਂ।
ਹਾਂ ਹਾਂ, ਤੇ ਆ ਕੇ ਰੋਂਦੀ ਸੀ ਕਰਾ ਲਈ?
ਹਾਂ, ਰੋਂਦੀ ਸੀ ਕੋਈ ਬਹੁਤ ਜ਼ਿਆਦਾ।
ਤੇ
ਤੇ ਅੱਗੋਂ ਗਲੀ ਚੋਂ ਨਿਕਲ ਚੱਲਿਆ ਤੇ ਅੱਗੋਂ ਮੈਂ ਫੜ ਲਿਆ, ਫੜ ਲਿਆ, ਅੰਦਰ ਲੈ ਗਿਆ, ਫੜ ਕੇ ਫਿਰ ਕੁੱਟ ਮਾਰ ਤੇ ਕੀਤੀ।
ਫੜ ਲਿਆ ਤੇ ਹੂੰ ਹੂੰ।
ਹਾਂ, ਬਸ ਮੇਰੀ ਤੇ ਬੇਨਤੀ ਏ, ਇਹਨੂੰ ਫਾਂਸੀ ਦੀ ਸਜ਼ਾ ਚਾਹੀਦੀ।
ਹੁਣ ਪੁਲਿਸ ਦੇ ਹਵਾਲੇ ਕਰ, ਪੁਲਿਸ ਦੇ ਹਵਾਲੇ ਕਰਤਾ ਤੇ?
ਹਾਂ, ਕਰਤਾ, ਚੌਂਕੀ ਆਪਣੇ ਬਾਰਡਰ ਰੋਡ ਤੇ।
ਠੀਕ। ਹੁਣ ਕੀ ਸਖਤ ਕਾਰਵਾਈ ਦੀ ਕੀ ਮੰਗ ਹੈ ਤੁਹਾਡੀ?
ਸਾਡੀ ਤਾਂ ਮੰਗ ਇਹਨੂੰ ਫਾਂਸੀ ਦਾ, ਬਸ।
ਠੀਕ।
ਅਸੀਂ ਨਾ ਇਹ ਲੜਕੀ ਨਾ ਭਾਰਤ ਨਗਰ ਦੀ ਰਹਿਣ ਵਾਲੀ, ਕੁਮਾਰ ਵਾਲੀ ਗਲੀ ਦੀ, ਫਿਰੋਜ਼ਪੁਰ ਦੀ ਰਹਿਣ ਵਾਲੀ ਹੈ। ਇਹਨਾਂ ਦੀ ਮਾਤਾ ਪਿਤਾ ਜੀ ਘਰਾਂ ਦੇ ਕੰਮ ਕਰਦੀ ਹੈ ਤੇ ਘਰਾਂ ਦੇ ਕੰਮ ਕਰਨ ਵਾਸਤੇ ਕਿਤੋਂ ਗਈ ਤੇ ਕਿਹੜਾ ਮੁੰਡਾ ਰਾਜੂ ਹੈ, ਇਹਨਾਂ ਦੇ ਘਰੇ ਆਣਾ ਜਾਣਾ ਸੀਗਾ। ਇਹ ਸਾਡੇ ਹੈਂਡੀਕੈਪਾਂ ਵਾਸਤੇ ਬੜੀ ਸ਼ਰਮਸਾਰ ਗੱਲ ਹੈ। ਸਰਕਾਰ ਹੁਣ ਸਾਨੂੰ ਕਹਿੰਦੀ ਹੈਂਡੀਕੈਪਾਂ ਨੂੰ ਆਹ ਚੀਜ਼ ਦੇਣੀ, ਆਹ ਚੀਜ਼ ਦੇਣੀ ਹੈ। ਹੈਂਡੀਕੈਪਾਂ ਨੂੰ ਵੇਖੋ ਜੀ, ਇੱਕ ਸਾਡੀ ਮੱਧ ਬੁੱਧੀ ਸਾਡੀ ਭੈਣ, ਸਾਡੀ ਸਟਾਫ ਮੈਂਬਰ ਹੈਂਡੀਕੈਪ ਪੰਜਾਹ ਪਰਸੈਂਟ, ਇਹਨਾਂ ਨੂੰ ਘਰੇ ਰਹਿਣ ਦਾ ਵੀ ਹੱਕ ਨਹੀਂ ਹੈਗਾ। ਤੇ ਇਹੋ ਜਿਹੇ ਦਰਿੰਦੇ ਦੁਨੀਆ ਦੇ ਪਏ ਨੇ ਕਿਹੜੇ ਸਾਡੇ ਹੈਂਡੀਕੈਪਾਂ ਨੂੰ ਨਹੀਂ ਛੱਡਦੇ।
ਇਹਨੂੰ ਅਸੀਂ ਕਿਵੇਂ ਦਾਮਨੀ ਰੋਟੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ, ਇਸ ਬੰਦੇ ਨੂੰ ਵੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਅਸੀਂ ਇਸ ਇਸ ਲੜਕੀ ਦੇ ਨਾਲ ਇਨਸਾਫ ਨਾ ਮਿਲਿਆ, ਅਸੀਂ ਕਾਨੂੰਨੀ ਤੌਰ ਤੇ ਆਪਦੀ ਹੈਂਡੀਕੈਪ ਦੀ ਸਜ਼ਾ ਸਭਾ ਲੈ ਤੇ ਅੱਜ ਸਾਡੀ ਯੂਨੀਅਨ ਲੈ ਤੇ ਅਸੀਂ ਨਿਗਰ ਰੋਸ ਪ੍ਰਦਰਸ਼ਨ ਕਰਾਂਗੇ ਕਿ ਇਹਨਾਂ ਦਾ ਇਨਸਾਫ ਮਿਲਣਾ ਚਾਹੀਦਾ। ਇਹਨੂੰ ਵੀ ਉੱਨੀ ਸੌ ਛਿਹੱਤਰ ਦੇ ਵਿੱਚ ਜੋ ਕਾਨੂੰਨ ਲਾਗੂ ਹੋਇਆ ਸੀ ਫਾਂਸੀ ਦਾ, ਇਹਨੂੰ ਵੀ ਫਾਂਸੀ ਹੋਣੀ ਚਾਹੀਦੀ।
ਮੰਦਬੁੱਧੀ ਸੀ ਕੁੜੀ ਜਿਹੜੀ?
ਹਾਂ, ਬਦਬੁੱਧੀ ਪੰਜਾਹ ਪਰਸੈਂਟ।
ਤੇ ਫਿਰ ਵੀ ਉਹਨੇ ਹਰਕਤ ਦਾ ਅੰਜਾਮ ਦਿੱਤਾ ਉਹਨੇ।
ਹਾਂ, ਹਰਕਤ ਜਾਮ ਕੀਤਾ। ਘਰੇ ਕਹਿੰਦਾ ਹੁੰਦਾ ਸੀ ਕੁੜੀ ਦੀ ਮਾਂ ਨੂੰ ਤਾਂ ਕਹਿੰਦਾ ਮੇਰੀ ਮਾਮੀ, ਮੇਰੀ ਮਾਮੀ। ਅਸੀਂ ਉਹਨੂੰ ਚਿਹਰਾ ਤਾਂ ਨਹੀਂ ਜਾਣਦਾ, ਕੁੜੀ ਦੀ ਮਾਂ ਦਾ ਪਤਾ ਲੱਗਾ ਵੀ ਇਹ ਇਹਨੂੰ ਮਾਮੀ ਮਾਮੀ ਕਹਿੰਦਾ ਹੁੰਦਾ ਸੀ।
ਹਾਂ ਹਾਂ।
ਤੇ ਇਹਦੇ ਅਸੀਂ ਆਪਦੇ ਹੈਂਡੀਕੈਪ ਬੇਸ ਤੇ ਕਹਿੰਦੇ ਆ ਵੀ ਇਹਨਾਂ ਨੂੰ ਸਮਾਜ ਸੇਵਾ ਦੇ ਬੇਸ ਤੇ ਅਸੀਂ ਕਹਿੰਦੇ ਆ ਵੀ ਉਹ ਬੰਦੇ ਨੂੰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਉਹਦੇ ਤੇ, ਕਾਨੂੰਨੀ ਕਾਰਵਾਈ।
ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ।
ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਸਰਕਾਰ ਨੂੰ ਚਾਹੀਦਾ ਇਹਦੀ ਹੈਂਡੀਕੈਪ ਬੇਸ ਤੇ ਕਿੰਨੀ ਜੋ ਸਹਾਇਤਾ ਬਣਦੀ ਉਹ ਵੀ ਕਰਨੀ ਚਾਹੀਦੀ ਹੈ।
ਇਹ ਲੜਕੀ ਕੀ ਲੱਗਦੀ ਸੀਗੀ ਤੁਹਾਡੀ?
ਮੇਰੀ ਵੀਰ ਜੀ ਭਤੀਜੀ ਲੱਗਦੀ।
ਹੈਂ, ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹਦੀ ਥੋੜੀ ਆ ਉਮਰ।
ਹਾਂ।
ਹਾਂਜੀ।
ਹਾਂ, ਕੀ ਹੋਇਆ ਜਿਹੜੀ ਮੰਦਭਾਗੀ ਘਟਨਾ ਹੋਈ, ਕੀ ਹੋਇਆ, ਕੀ ਕਾਰਨ?
ਵੀਰੇ, ਸਾਡੇ ਨਾਲ ਬਹੁਤ ਧੱਕਾ ਹੋਇਆ। ਮੇਰੀ ਭਰਜਾਈ ਬਾਹਰ ਕੰਮ ਕਰਦੀ ਆ, ਮੇਰਾ ਭਰਾ ਹੈ ਨਹੀਂਗਾ। ਇਹਦੀਆਂ ਪੰਜ ਬੇਟੀਆਂ ਏ, ਦੋ ਬੇਟੇ ਆ, ਇੱਕ ਮੁੰਡਾ ਨਿੱਕਾ ਬਾਹਰ ਹੀ ਰਹਿੰਦਾ, ਵੱਡਾ ਵਿਆਹਿਆ ਉਹ ਆਪਦੇ ਘਰ ਬਾਰ ਵਾਲਾ। ਤੇ ਭਰਜਾਈ ਮੇਰੀ ਕੰਮ ਤੇ ਗਈ ਆ ਤੇ ਘਰੋਂ ਇਹਨੂੰ ਮਾਮੀ ਕਹਿੰਦਾ ਹੁੰਦਾ ਸੀ, ਉਹ ਆਇਆ ਤੇ ਕੁੜੀ ਨੇ ਜਦੋਂ ਆਣ ਕੇ ਕਹਿੰਦਾ ਵੀ ਚਾਹ ਬਣਾ ਪੂਜਾ, ਇਹਨੇ ਚਾਹ ਧਰੀ, ਬਸ ਇਹਦੇ ਨਾਲ ਧੱਕੇਸ਼ਾਹੀ ਕੀਤੀ। ਸਾਡਾ ਕੋਈ ਵੀ ਪਰਿਵਾਰ ਘਰੇ ਹੈ ਨਹੀਂ ਸੀ।
ਹਾਂ, ਵੀ ਔਰਤਾਂ ਹੁਣ ਘਰੇ ਵੀ ਸੁਰੱਖਿਅਤ ਨਹੀਂ ਗਏ, ਕੀ ਦਾਅਵੇ ਪੁਲਿਸ ਦੇ ਵੱਡੇ ਵੱਡੇ ਕੀਤੇ ਜਾਂਦੇ ਨੇ?
ਸਾਡੀ ਤਾਂ ਹੱਥ ਜੋੜ ਕੇ ਬੇਨਤੀ ਆ, ਸਾਨੂੰ ਇਨਸਾਫ ਦਿੱਤਾ ਜਾਵੇ।
ਲੜਕੀ ਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਸਾਡੇ ਨਾਲ ਬਹੁਤ ਵੱਡਾ ਧੱਕਾ ਹੋਇਆ ਕਿ ਇਹ ਮਨਬੁੱਧੀ ਹੈਗੀ ਸੀ, ਇਹਨੂੰ ਕੋਈ ਵੀ ਇਹੋ ਜਿਹਾ ਪਤਾ ਨਹੀਂ ਹੈ, ਨਾ ਇਹ ਬੋਲ ਹੀ ਸਕਦੇ ਆ, ਤੇ ਬਹੁਤ ਵੱਡਾ ਧੱਕਾ ਹੋਇਆ, ਸਾਨੂੰ ਇਨਸਾਫ ਦਿੱਤਾ ਜਾਵੇ।
ਬੋਲ। ਹੂੰ ਉਹਦੇ ਰਹਿਣ ਵਾਲੇ ਤੁਸੀਂ?
ਫਿਰੋਜ਼ਪੁਰ ਦੇ ਭੱਟੀਆਂ ਵਾਲੀ ਬਸਤੀ,
ਹਾਂਜੀ, ਜਿਹੜੀ ਹਰਕਤ ਹੋਈ ਕੁੜੀ ਦੀ, ਇਹ ਕਿੱਥੇ ਰਹਿੰਦੀ ਸੀ?
ਕੁਮਾਰ ਵਾਲੀ ਗਲੀ 'ਚ।
ਅੱਛਾ, ਕੀ ਕਰ ਰਹੀ ਸੀ ਘਰ ਦੇ ਵਿੱਚ, ਇਕੱਲੀ ਸੀ?
ਹਾਂਜੀ, ਕੱਲੀ ਸੀਗੀ ਘਰ ਦੇ ਵਿੱਚ, ਇਹੀ ਉਹਨਾਂ ਨੇ ਫਾਇਦਾ ਚੱਕਿਆ।
ਲੜਕੀ ਕੀ ਲੱਗਦਾ?
ਦਿਮਾਗੀ ਤੌਰ ਹੈ ਵੀ ਸਹੀ ਨਹੀਂ ਹੈਗੀ।
ਹਾਂ, ਬੋਲ ਨਹੀਂ ਸਕਦੀ?
ਨਾ, ਭਗਤ ਹੈ, ਭਗਤ ਰੂਪ ਹੈ।
ਅੱਛਾ, ਤੇ ਹਰਕਤ ਜਿਹੜੀ ਕੀਤੀ ਕਿੰਨੇ ਕੀਤੀ?
ਹਾਂਜੀ, ਮ- ਰਿਸ਼ਤੇਦਾਰਾਂ ਦੇ ਵਿੱਚੋਂ ਹੀ ਹੈ ਆ ਜਾਂਦਾ। ਹਾਂਜੀ ਹਾਂਜੀ, ਆਉਣ ਜਾਣ ਵਿਸ਼ਵਾਸ ਹੈਗਾ ਸੀਗਾ।
ਆਉਣ ਜਾਣ ਵੀ ਕਰ?
ਤੇ ਕੱਲ ਫੋਨ ਵੀ ਮੰਮਾ ਨੇ ਕੀਤਾ, ਕਹਿੰਦੇ ਮੈਂ ਘਰ ਆਇਆ, ਮੰਮੀਆਂ ਦੀ ਚੱਲ ਚਾਹ ਚੁ ਪੀ, ਪੂਜਾ ਘਰ ਹੀ ਹੈ, ਬਣਾ ਲੈਂਦੀ। ਫਿਰ ਮੰਮੀ ਨੇ ਕਿਹਾ ਗੱਲ ਵੀ ਕਰਾ ਦਿਓ ਪੂਜਾ ਨੇ, ਕਹਿੰਦੇ ਉਹਨੇ ਗੱਲ ਵੀ ਨਹੀਂ ਕਰਾਈ।
ਅੱਛਾ, ਤੇ ਕਿੰਨੀ ਉਮਰ ਹੈ ਲੜਕੀ?
ਹਾਂਜੀ,
ਉਮਰ ਤਾਂ ਪੱਚੀ ਸਾਲ ਹੀ ਹੈ।
ਪੱਚੀ ਕੁ ਸਾਲ।
ਇੰਨੀ ਕੁ ਸਾਲ ਹੈਗੀ ਆ, ਪੱਚੀ ਕੁ ਸਾਲ ਕਹਿੰਦੇ ਹੈਗੀ ਆ। ਹਾਂਜੀ, ਨਾ ਨਾ, ਕੋਈ ਸਮਝ ਨਹੀਂ ਹੈਗੀ, ਰੱਬ ਰੋਕੀਏ ਤਾਂ ਤੇ ਕੰਮ ਹੋ ਗਿਆ।
ਬੋਲਦੀ ਨਹੀਂ?
ਸਮਝਦਾਰ ਹੁੰਦੀ ਤੇ ਚਲੋ ਸ਼ਾਇਦ ਆਪਦੇ ਆਪ ਨੂੰ ਛਡਾਉਂਦੀ, ਬਚਾਉਂਦੀ।
ਮੰਮੀ ਕੰਮ ਗਏ ਸੀ ਘਰੋਂ?
ਹਾਂਜੀ, ਮੰਮੀ ਮਾਰਕੀਟ ਗਿਆ ਸੀਗੇ।
ਅੱਛਾ, ਜਦੋਂ ਆਏ ਤੇ ਰੋ ਰਹੀ ਸੀ?
ਹਾਂਜੀ ਹਾਂਜੀ, ਬੜੀ ਬੁਰੀ ਹਾਲਤ ਸੀ।
ਉਹਨੂੰ ਫੜ ਲਿਆ ਗਿਆ ਉੱਪਰੋਂ?
ਉੱਪਰੋਂ ਆ ਕੇ ਮਤਲਬ ਕਿ ਰਾਸਤੇ 'ਚ ਜਿੱਦਾਂ ਮਿਲ ਗਏ, ਰਿਸ਼ਤੇਦਾਰ 'ਚ ਸੀਗੇ, ਰਾਸਤੇ 'ਚ ਮਿਲ ਗਏ ਤੇ ਆ ਕੇ ਮੰਮੀ ਦੇ ਪੈਰੀ ਗਿ- ਡਿੱਗ ਪਿਆ।
ਹਾਂ। ਹੂੰ।
ਕਹਿੰਦਾ ਹੁਣ ਮੇਰੇ ਤੋਂ ਮਾਮੀ ਗਲਤੀ ਹੋ ਗਈ ਹੈ।
ਅੱਛਾ, ਤੇ ਹੁਣ ਇਹ ਕੀ ਸਜ਼ਾ ਦੀ ਕੀ ਮੰਗ
ਹਾਂਜੀ, ਸਜ਼ਾ ਫਾਂਸੀ ਚਾਹੀਦੀ ਸਾਨੂੰ।
ਹੋਣੀ ਚਾਹੀਦੀ ਹੈ ਜਿਹੜੇ ਹਰਕਤ ਘਰੇ ਕਰ ਗਿਆ?
ਹਾਂਜੀ ਹਾਂਜੀ ਹਾਂਜੀ।